ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲੈ ਕੇ ਆਏ ਦੋ ਜਰਸੀ ਵਹਿੜਾਂ, ਦਿੰਨੇ ਇਹਨਾਂ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਦੋਸਤੋ, ਬਹੁਤ ਵੀਰਾਂ ਦੇ ਫੋਨ ਆਉਂਦੇ ਸੀ ਕਿ ਜਰਸੀ ਕ੍ਰਾਸ ਵਹਿੜ ਜਾਂ ਪਿਓਰ ਜਰਸੀ ਕੋਈ ਵਹਿੜ ਆਵੇ ਤਾਂ ਦੱਸਿਓ। ਆ ਦੋਸਤੋ, ਇੱਕ ਤਾਜੀ ਸੂਈ ਜਰਸੀ ਕ੍ਰਾਸ ਵਹਿੜ ਆ ਦੋਸਤੋ, ਅੱਜ ਸਵੇਰ ਹੀ ਸੂਈ ਆ ਦੋਸਤੋ, ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਟੌਪ ਦਾ ਥਣ ਹਵਾਨਾ ਲੱਗਿਆ, ਜਿੱਡੀ ਆਪ ਓਡਾ ਹੀ ਲੇਵਾ ਦੋਸਤੋ, ਪੂਰਾ ਮੁੱਠੀ ਵਾਲਾ ਥਣ ਲੱਗਿਆ ਦੋਸਤੋ। ਆ ਤੁਸੀਂ ਦੇਖ ਸਕਦੇ ਹੋ, ਅੱਜ ਸਵੇਰ ਹੀ ਸੂਈ ਆ ਦੋਸਤੋ, ਇਹ ਥੋੜੇ ਕੁ ਘੰਟੇ ਹੋਇਆ ਸੂਈ ਨੂੰ, ਤੇ ਆ ਬਹੁਤ ਚੰਗਾ ਥਣ ਹਵਾਨਾ ਲੱਗਿਆ ਦੋਸਤੋ। ਕੱਦ ਛੋਟਾ ਹੀ ਆ, ਤੁਸੀਂ ਛੋਟਾ ਕੱਦ ਹੀ ਮੰਨ ਸਕਦੇ ਹੋ। ਤੇ ਦੋਸਤੋ, ਤੀਜਾ ਸੂਆ ਕਹਿ ਕੇ ਆਪਾਂ ਨੂੰ ਦਿੱਤੀ ਹੈ ਦੋਸਤੋ, ਤੇ ਦੁੱਧ ਦੇਣੇ ਤੋਂ ਗਰਮੀ ਗਰਮੀ ਚੰਗਾ ਪਿਆ ਜਾਣਾ, ਕਿਉਂਕਿ ਥਣ ਹਵਾਨਾ ਬਹੁਤ ਚੰਗਾ ਲੱਗਿਆਗਾ। ਬਾਕੀ ਸੀਲ ਠੰਡੀ ਪੂਰੀ ਆ, ਚਵਾਈ ਚੂਈ ਦੀ ਬਹੁਤ ਸਿਰਾ ਗਈ, ਤੇ ਰੇਟ ਵੀ ਦੋਸਤੋ ਇਹਦਾ ਨਿੱਕਾ ਜਿਹਾ ਹੀ ਉਹ ਜੇ ਹਿਸਾਬ ਨਾਲ। ਮਗਰੇ ਦੇ ਦੋਸਤੋ ਵੱਛਾ ਗਾ, ਜਿਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਉਹਦੇ ਵਾਸਤੇ ਬਹੁਤ ਵਧੀਆ ਦੋਸਤੋ। ਆ ਤੁਹਾਨੂੰ ਸੀਲ ਠੰਡੀ ਵੀ ਦਿਖਾ ਦਿੰਨੇ ਆ, ਹੱਥ ਲਾ ਕੇ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਪੂਰੀ ਸੀਲ ਠੰਡੀ ਆ, ਥਣਾ ਥੁਣਾ ਦੀ ਪੂਰੀ ਓਕੇ ਆ। ਆ ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਦੋਸਤੋ। ਰੇਟ ਵੀ ਇਹਦਾ ਨਿੱਕਾ ਜਿਹਾ ਹੋਊਗਾ, ਮਗਰ ਵੱਛਾ ਦੋਸਤੋ। ਕੱਦ ਦਰਮਿਆਨਾ ਮੰਨ ਕੇ ਆਇਓ ਜੇ, ਕਈ ਵੀਰ ਕਹਿ ਦਾ ਕਹਿ ਦਿੰਦੇ ਵੀ ਫੋਟੋ 'ਚ ਵੱਡੀ ਦਿਸਦੀ ਸੀ। ਤੇ ਦੋਸਤੋ, ਆ ਜਿਹੜੀ ਦੂਜੇ ਨੰਬਰ ਤੇ ਵਹਿੜ ਆ, ਇਹ ਪਿਓਰ ਜਰਸੀ ਆ ਪੰਜਾਬ ਵਾਲੀ ਦੋਸਤੋ, ਤੇ ਥਣ ਹਵਾਨਾ ਇਹਦਾ ਵੀ ਦੋਸਤੋ ਲਹਿਦਾ ਹੀ ਲੱਗਿਆ, ਹਜੇ ਕੱਚੀ ਆ, ਹਫਤਾ ਲੈ ਜੂਗੀ, ਪੂਰਾ ਮੁੱਠੀ ਵਾਲਾ ਥਣ ਲੱਗਿਆ। ਦੂਜਾ ਸੂਆ ਸੂਣਾ ਇਹਨੇ, ਪੰਜ ਸੱਤ ਦਿਨ ਰਹਿੰਦੇ ਹਜੇ ਸੂਣ 'ਚ, ਪਿਓਰ ਪੰਜਾਬ ਵਾਲੀ ਜਰਸੀ ਆ, ਤੇ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਬਹੁਤ ਸੁਨੱਖੀ ਆ ਦੋਸਤੋ, ਪਿਓਰ ਆ ਗਈ ਬਿਲਕੁਲ, ਕੱਦ ਇਹਦਾ ਵੀ ਦਰਮਿਆਨਿਆਂ 'ਚ ਹੀ ਆ। ਬਾਕੀ ਸੀਲ ਠੰਡੀ ਇਹ ਸਾਰੀਆਂ ਹੀ ਇੰਨੀਆਂ ਹੀ ਹੁੰਦੀਆਂ ਗੀਆਂ। ਬਾਕੀ ਜਿਨ੍ਹਾਂ ਨੇ ਜਰਸੀ ਰੱਖੀ ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਹੈਗਾ। ਬਾਕੀ ਦੁੱਧ ਇਹਨਾਂ ਦਾ ਦੋਸਤੋ ਪੂਰਾ ਫੁੱਲ ਸੰਘਣਾ ਹੁੰਦਾਗਾ, ਮੱਝਾਂ ਵਰਗੇ ਦੁੱਧ ਹੁੰਦਾਗਾ। ਬਾਕੀ ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਂ ਗਾਵਾਂ ਆਉਂਦੇ ਆਉਂਦੀਆਂ ਰਹਿੰਦੀਆਂ ਗਾਂ। ਆਪਣੇ ਕੋਲੇ ਐਚ ਐਫ ਵੀ, ਜਰਸੀ ਵੀ, ਕ੍ਰੋਸ ਵੀ, ਹਰ ਤਰ੍ਹਾਂ ਦੀਆਂ ਵਹਿੜਾਂ ਆਉਂਦੀਆਂ ਰਹਿੰਦੀਆਂ। ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈਗਾ, ਸਤਾਨਵੇਂ ਅੱਠ ਸੌ ਤੇਰਾਂ ਪੰਦਰਾਂ ਦੋ ਸੌ ਤੀਹ, ਇਹ ਸਤਾਨਵੇਂ ਅੱਠ ਸੌ ਤੇਰਾਂ ਪੰਦਰਾਂ ਦੋ ਸੌ ਤੀਹ। ਦੋਸਤੋ, Location ਦੀ ਗੱਲ ਕਰੀਏ, ਆਪਣਾ ਪਿੰਡ ਹੈਗਾ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ, ਤਹਿਸੀਲ ਗਿੱਦੜਬਾਹਾ, ਮੁਕਤਸਰ ਤੋਂ ਪੰਦਰਾਂ ਕਿਲੋਮੀਟਰ ਰਹਿੰਦਾ ਆਪਣਾ ਪਿੰਡ, ਤੇ ਕੋਟਕਪੂਰਾ ਵਾਲੀ ਸਾਈਡ ਤੋਂ ਵੀ ਪੰਦਰਾਂ ਸੋਲਾਂ ਕੁ ਪੈਂਦਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।